ਪੰਜਾਬ ਦੇ ਭਾਗਾਂ ਭਰੇ ਨਗਰ ਮਾਨਕਵਾਲ ਬਹੁਤ ਹੀ ਖੂਬਸੂਰਤ ਪੰਡਾਲ ਦੇ ਵਿੱਚ ਬਿਰਾਜਮਾਨ ਸਤਕਾਰਯੋਗ ਵੱਡੇ ਭਰਾ ਛਾਣੀ ਵੀਰ ਨਿੱਕੇ ਨਿੱਕੇ ਬੱਚੇ ਮੇਰੀਆਂ ਛੋਟੀਆਂ ਤੇ ਵੱਡੀਆਂ ਭੈਣਾਂ ਧੀਆਂ ਰਾਣੀਆਂ ਮੇਰੀਆਂ ਛੋਟੀਆਂ ਤੇ ਵੱਡੀਆਂ ਭੈਣਾਂ ਧੀਆਂ ਰਾਣੀਆਂ ਬੜੇ ਮਾਣ ਨਾਲ ਆਪ ਜੀ ਦਾ ਧੰਨਵਾਦ ਕਰਨਾ ਜੀ ਜਿਨ੍ਹਾਂ ਦੇ ਮੁਬਾਰਕਤਾਂ ਦੇ ਨਾਲ ਜਿੱਥੇ ਅੱਜ ਆਪ ਜੀ ਨੇ ਇਸ ਖੂਬਸੂਰਤ ਪੰਡਾਲ ਦੀ ਤਾਂ ਰੌਣਕ ਵਧਾਈ ਹੀ ਵਧਾਈ ਹੈ ਸਤਿਕਾਰ ਦੋ ਸਾਡੀ ਮੇਰੀ ਅਜ਼ੀਜ਼ ਮੇਰੀ ਧੀ ਰਾਣੀ ਬੀਬਾ ਮੌਸਮੀ ਸ਼ਾਲੂ ਉਹਨਾਂ ਦੇ ਯਾਦਗਾਰੀ ਮੇਲੇ ਦੇ ਪ੍ਰਬੰਧਕਾਂ ਨੂੰ ਉਹਨਾਂ ਦੇ ਪਰਿਵਾਰ ਦਾ ਤੁਸੀਂ ਹੋਰ ਵੀ ਮਾਣ ਵਧਾਇਆ ਤੁਹਾਡਾ ਬਹੁਤ ਬਹੁਤ ਧੰਨਵਾਦ ਗਾਉਣ ਨੂੰ ਤਾਂ ਜੀ ਨਹੀਂ ਕਰਦਾ ਜਦੋਂ ਆਪਣੇ ਹੱਥੇ ਲਾਏ ਹੋਏ ਬੁੱਗਿਆ ਬੂਟੇ ਆਪਣੇ ਧੀਆਂ ਪੁੱਤਾਂ ਦੀਆਂ ਵਰਸਿਆਂ ਤੇ ਵਿਗਾਉਣਾ ਪਵੇ ਫਿਰ ਮਾਂ ਨੇ ਪੁੱਛਿਆ ਜਾਣਦਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਮੈਂ ਤੇ ਬੀਬਾ ਦਿਲਜੀਤ ਜੀ ਸਟੇਜ ਕਰ ਰਹੇ ਆ ਇੱਕ ਨਿੱਕੀ ਜਿਹੀ ਕੁੜੀ ਨਾਬੇ ਸ਼ਹਿਰ ਚ ਇੱਥੇ ਭੰਗੂ ਗਿਆ ਹੁਣੇ ਫਲੇੜੇ ਵਾਲਾ ਉਹ ਅਰੇਂਜ ਕਰ ਰਹੀ ਸੀ ਇੱਕ ਨਿੱਕੀ ਜਿਹੀ ਕੁੜੀ ਆ ਕੇ ਮੈਨੂੰ ਕਹਿੰਦੀ ਗਾਂ ਅੰਕਲ ਜੀ ਮੈਂ ਇੱਕ ਗੀਤ ਗਾਉਣਾ ਮੈਂ ਕਿਹਾ ਬੇਟਾ ਪਹਿਲਾਂ ਗਾਇਕਾਂ ਦੇ ਕਹਿੰਦੀ ਨਹੀਂ ਜੀ ਬਾ ਤੁਸੀਂ ਅਸ਼ੀਰਵਾਦ ਦੇ ਦੋ ਮੈਨੂੰ ਗਵਾ ਦੋਗੇ ਮੈਂ ਮੇਰਾ ਗੀਤ ਬੰਦ ਕਰਕੇ ਮੈਂ ਕਿਹਾ ਆ ਜਾ ਪੁੱਤ ਪਹਿਲਾਂ ਤੂੰ ਹੀ ਗੱਲ ਹੈ ਉਹਦਾ ਨਾਮ ਸੀ ਮੌਸਮੀ ਸ਼ਾਲੂ ਫਿਰ ਉਹ ਬਹੁਤ ਵੱਡੀ ਫਨਕਾਰ ਹੋਈ ਕਾਕਾ ਜੀ ਨਾਲ ਲੱਖੇ ਨਾਲ ਤੋਂ ਬਾਅਦ ਚ ਵਿਆਹ ਹੁੰਦਾ ਅਜੋਦੀ ਧੀ ਰਾਣੀ ਜੂਵੀ ਨੂੰ ਦੇਖ ਕੇ ਧਰਮਨ ਵਾਲੀ ਉਹੀ ਘੜੀਆਂ ਯਾਦ ਆ ਰਹੀਆਂ ਐ ਉਹੀ ਰੂਪ ਯਾਦ ਆ ਰਿਹਾ ਔਰ ਸ਼ੁਰੂਆਤ ਤੋਂ ਐਂਡ ਦੀ ਵੀ ਤੁਹਾਨੂੰ ਗੱਲ ਦੱਸਦਾ ਹਾਂ ਇਹ ਸੀ ਕਲਾਕਾਰ ਪਤਾ ਨਹੀਂ ਆਪਣੇ ਆਪ ਨੂੰ ਕੀ ਸਮ ਬਿੱਟੂ ਨਿੱਕੇ ਵੀਰ ਅਸੀਂ ਕਲਾਕਾਰ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਹਾਂ ਸਭ ਤੋਂ ਵੱਡੇ ਕਿਰਤਕਾਣ ਆ ਅਸੀਂ ਪੂਰੀ ਦੁਨੀਆ ਦੇ ਵਿੱਚ 50 ਸਾਲ ਤੱਕ ਮੈਨੂੰ ਵੀ ਜੋਰ ਲਾਉਂਦੇ ਨੂੰ ਹੋਗੇ ਅਸੀਂ ਇਕੱਠੇ ਨਹੀਂ ਹੋਏ ਬੁੱਕੇ ਜਿਸ ਦਿਨ ਉਸ ਕੁੜੀ ਦੀ ਮੌਤ ਹੁੰਦੀ ਹੈ ਤੁਸੀਂ ਵਿਸ਼ਵਾਸ ਕਰੋਗੇ ਵੀ ਉੱਥੇ ਕੱਲੇ ਹਾਕਮ ਬਖਤੜੀ ਵਾਲੇ ਤੋਂ ਬਿਨਾਂ ਸੰਸਾਰ ਦਾ ਕੋਈ ਵੀ ਬੰਦਾ ਨਹੀਂ ਪਹੁੰਚਿਆ ਕੱਲਾ ਮੈਂ ਇੱਕ ਪੱਤਰਕਾਰ ਰਵਿੰਦਰ ਨਿਜਰ ਉਹਨੂੰ ਮੈਂ ਫੋਨ ਕਰਤਾ ਆ ਜਾ ਮੈਂ ਕਿਹਾ ਯਾਰ ਮੇਰਾ ਮਨ ਬਹੁਤ ਉਦਾਸ ਹੈ ਇੱਕ ਵੀ ਬੰਦਾ ਨਹੀਂ ਗਿਆ ਸ਼ਾਮ ਤੱਕ ਜਦੋਂ ਤੱਕ ਉਹਦਾ ਪੋਸਟਮਾਰਟਮ ਨਹੀਂ ਹੋਇਆ ਮੈਂ ਕੱਲਾ ਨਿਜਰ ਸਾਹਿਬ ਇੱਥੇ ਹੀ ਹੈ ਤੇ ਮੇਰੇ ਕਹਿਣ ਤੋਂ ਭਾਵ ਹੈ ਅਜੋਨਾ ਬੱਚਿਆਂ ਦੇ ਇਸ ਪ੍ਰੋਗਰਾਮ ਤੇ ਮੈਂ ਕਿਹਾ ਸੀ ਸਿੱਧੂ ਸਭ ਨੂੰ ਮੈਂ ਕਿਹਾ ਮੇਰੇ ਗੌਣ ਨੂੰ ਜੀਨੇ ਕਰਦਾ ਮੇਰੀ ਗੌਣ ਦੀ ਡਿਊਟੀ ਨਾ ਲਾਓ ਮੈਂ ਆਉਣਾ ਆਪਾਂ ਸਾਰੇ ਰਲ ਮਿਲ ਕੇ ਕਰਦੇ ਆ ਮੇਰੇ ਬਥੇਰੇ ਧੀ ਪੁੱਤ ਸੁਣਾ ਸੁਣਾਏ ਕਲਾਕਾਰ ਤੁਹਾਡੀ ਸੇਵਾ ਕਰਨਗੇ ਫਨ ਐਡੇ ਐਡੇ ਫਨਕਾਰ ਨੇ ਦੁਨੀਆ ਦੇ ਵਿੱਚ ਹਮਾਰੇ ਹੀ ਹੱਥੋਂ ਕੇ ਤਰਾਸ਼ੇ ਹੋਏ ਸਨਮ ਹਮਾਰੇ ਹੀ ਹੱਥੋਂ ਕੇ ਤਰਾਸ਼ੇ ਹੋਏ ਸਨਮ ਅੱਜ ਬੁੱਤਖਾਨੋਂ ਮੇਂ ਭਗਵਾਨ ਬਣੇ ਬੈਠੇ ਹੈ ਬਹੁਤ ਵੱਡੇ ਵੱਡੇ ਫਨਕਾਰ ਇਸ ਪਰਿਵਾਰ ਚੋਂ ਤੁਰੇ ਕਲਮਾ ਹੁਣ ਬਹੁਤਾ ਲੰਬਾ ਨਾ ਜਾਂਦਾ ਹੋਇਆ ਇਲਾਕੇ ਦੇ ਪੰਜ ਸਰਪੰਚ ਸਹਿਬਾਨ ਬਹੁਤ ਸਾਰੇ ਪੰਜਾਬ ਚੋਂ ਕਲੱਬਾਂ ਆਈਆਂ ਹੋਈਆਂ ਨੇ ਸਮੁੱਚੇ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਔਰ ਪੁਲਿਸ ਮੁਲਾਜ਼ਮ ਸਹਿਬਾਨ ਸਾਡੇ ਨੌਜਵਾਨ ਉਹਨਾਂ ਸਾਰਿਆਂ ਦਾ ਉੱਚੇ ਤੌਰ ਤੇ ਧੰਨਵਾਦ ਕਰਦਾ ਮਾਣ ਕਰਦਾ ਪੱਤਰਕਾਰ ਸਹਿਬਾਨ ਜਿੰਨੇ ਵੀ ਆਏ ਹੋਏ ਨੇ ਤੇ ਅਬ ਮੇਰਾ ਪੁੱਤ ਜਿੰਦਾ ਰਹੇ ਜਿੰਦਾ ਰਹੇ ਇਹ ਪੁੱਛੋ ਤੋਂ ਆਇਆ ਜੀ ਬਠਿੰਡੇ ਤੋਂ ਖੜਾ ਸੁਣਨ ਰਹਾ ਤੇ ਇੱਕ ਵਾਰੀ ਤਾੜੀਆਂ ਲਾ ਦਿਓ ਇਹ ਜਿਹੇ ਲੋਕ ਘਟ ਜੰਮਦੇ ਆ ਬਹੁਤ ਬਹੁਤ ਮਿਹਰਬਾਨੀ ਜੀ ਬਹੁਤ ਬਹੁਤ ਸ਼ੁਕਰੀਆ ਕ੍ਰਿਸ਼ਨ ਜੀ ਹੁੰਦਾ ਰਹੇ ਬਹੁਤ ਮਿਹਰਬਾਨੀ ਔਰ ਇਸ ਮਹਿਫਲ ਦੇ ਵਿੱਚ ਬਹੁਤ ਵੱਡੇ ਵੱਡੇ ਫਨਕਾਰ ਬੈਠੇ ਆ ਇੱਕ ਮੈਂ ਜਿਵੇਂ ਗੱਲ ਕੀਤੀ ਇਹ ਵੀ ਕਲਾਕਾਰ ਅਸੀਂ ਕੁਝ ਨਹੀਂ ਬਣਾ ਸਕੇ ਇੱਕ ਦੂਸਰੇ ਨੂੰ ਸੰਭਾਲ ਤੱਕ ਨਹੀਂ ਸਕੇ ਹੋਰ ਤਾਂ ਕੀ ਕਰਨਾ ਹੈ ਦੁਨੀਆ ਦਾ ਇੱਕ ਬਹੁਤ ਵੱਡਾ ਸ਼ਾਇਰ ਹੋਇਆ ਚਰਨ ਸਿੰਘ ਸਫਰੀ ਧਾਰਮਿਕ ਗੀਤਾਂ ਦੀ ਮੈਂ ਗੱਲ ਕਰਦਾ ਹਾਂ ਉਹਨੇ ਇੱਕ ਗੀਤ ਲਿਖਿਆ ਕਹਿੰਦਾ ਮੋਈ ਹੋਈ ਜਿੰਦ ਚ ਦੁਬਾਰਾ ਜਾਨ ਪਾ ਗਿਆ ਪਤਾ ਨਹੀਂ ਕਿ ਵਾਟੇ ਵਿੱਚ ਘੋਲ ਕੇ ਪਲਾ ਗਿਆ ਮਹਾਰਾਜ ਸਾਹਿਬ ਲਿਖਦਾ ਹੈ ਉਸ ਦੇ ਮੁਕਾਬਲੇ ਦੇ ਇੱਕ ਫਨਕਾਰਾ ਖੱਬੇ ਹੱਥ ਬੈਠਾ ਹੈ ਬਜ਼ੁਰਗ ਜਿਆ ਖੜਾ ਹੋਇਓ ਮਹਾਲਮੀ ਸਾਹਿਬ ਇੱਕ ਕਰਮ ਮਹਾਲਮੀਆ ਤਾੜੀਆਂ ਲਾ ਦਿਓ ਤਾਰਿਆਂ ਦੀ ਲੋਏ ਲੋਏ ਤੁਰ ਦੇ ਮੜਕ ਨਾਲ ਜਾਂਦੇ ਦਸ਼ਮੇਸ਼ ਜੀ ਦੇ ਲਾਲ ਪਤੀ ਦਿੱਤਾ ਪੁੱਤ ਦਿੱਤਾ ਪੋਤਰੇ ਵੀ ਤੋਰ ਦਿੱਤੇ ਕੀਤੀ ਮਾਤਾ 구ਦਰੀ ਕਮਾਲੇ ਬੰਦਾ ਹੋਰ ਤੇ ਤੁਸੀਂ ਹੈਰਾਨ ਹੋ ਜਾਓਗੇ ਸੁਰਮਣੀ ਵੀ ਇਹ ਵੀ ਮੇਰਾ ਭਤੀਜਾ ਲੱਗਦਾ ਹੈ ਹੈ ਸਰਬਜੀਤ ਬੁੱਗਾ ਅਸੀਂ ਤੇ ਆਪੋ ਤਨ ਬੁੱਗਾ ਕਹਿੰਦੇ ਆ ਇਹ ਮੇਰਾ ਬੁੱਗਾ ਹੀ ਹੈ ਬਹੁਤ ਸਾਰਾ ਮਾਣ ਭੇਜਿਆ ਹੈ ਹੋਰ ਵੀ ਬਹੁਤ ਸਾਰੇ ਸੱਜਣਾ ਨੇ ਸਾਡੀ ਨੂ ਰਾਣੀ ਮਨਪ੍ਰੀਤ ਬੁੱਗਾ ਬੀਬਾ ਸ਼ਰਮਣੀ ਜੀ ਖੁਸ਼ਿਆਰ ਮਾਹੀ ਬਹੁਤ ਸਾਰੇ ਕਲਾਕਾਰ ਬੈਠੇ ਨੇ ਉਹ ਚੇਚੇ ਤੌਰ ਤੇ ਮਾਣ ਕਰਦਾ ਆਪਣੇ ਲਖਿਤ ਸਿੱਧੂ ਸਾਹਿਬ ਮਹਿੰਦੀ ਬਰਾੜ ਅਮਨ ਫੁੱਲਾਵਾਲ ਤੇ ਬੀਰੂ ਰਮਾਣਾ ਜੀ ਹੋਣਾ ਦਾ ਹੁਣ ਮੈਂ ਬਹੁਤੀਆਂ ਗੱਲਾਂ ਨਾ ਕਰਦਾ ਸਿਰਫ ਇੱਕ ਅਦਾ ਗੀਤ ਕਿਉਂਕਿ ਕਲਾਕਾਰ ਇੰਨੇ ਬੈਠੇ ਐ ਜਿਨ੍ਹਾਂ ਨੂੰ ਸੁਣਨ ਨੂੰ ਜੀ ਕਰਦਾ ਜਿਹੜੇ ਹੱਥਾਂ 'ਚ ਜੰਮਿਆ ਚੰਗੇ ਲੱਗਦੇ ਆ ਉਹ ਪ੍ਰਮਾਤਮਾ ਤਰੱਕੀਆਂ ਦਾ ਵੀ ਇੱਕ ਵਾਰੀ ਜ਼ੋਰਦਾਰ ਤਾੜੀ ਨਗਰ ਖੜੇ ਦੇ ਨਾਂ ਦੀ ਤੇ ਬੇਟਾ ਸ਼ਾਲੂ ਦੇ ਨਾਂ ਦੀ ਜ਼ੋਰ ਨਾਲ ਪਲੀਜ਼ ਸਰਿੰਦਰ ਸਿੰਘ ਗਿੱਲ ਦੁਗਰੀ ਥੈਂਕ ਯੂ ਮਿਹਰਬਾਨੀ ਬਹੁਤ ਬਹੁਤ ਧੰਨਵਾਦ ਨਰਪਿੰਦਰ ਮੇਰਾ ਛੋਟਾ ਵੀਰ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਮਹਿਕਮਾ ਤਾਂ ਬੜਾ ਅਜੀਬ ਜਿਆ ਜੀ ਭਰ ਗੀਤ ਬੜਾ ਵਧੀਆ ਖਰ ਜਦੋਂ ਗੀਤ ਚੰਗਾ ਹੋਵੇ ਗੀਤ ਦੇ ਇਲਾਵਾ ਚੰਗੇ ਹੋਣ ਉਹ ਤੋਂ ਮਹਿਕਮੇ ਵੱਲ ਨਹੀਂ ਜਾਣਾ ਚਾਹੀਦਾ ਸ਼ਬਦਾਂ ਵੱਲ ਧਿਆਨ ਦਿਓ ਮੇਰੇ ਵੀਰਾਂ ਦੀ ਫਰਮਾਇਸ਼ ਆਪ ਜੀ ਦੀ ਸੇਵਾ ਚ ਮਹਿਕਮਾ ਤਾਂ ਡਰਾਈਵਰਾਂ ਦਾ ਹੀ ਆ ਪਰ ਗੀਤ ਵਾਕਿਆ ਹੀ ਬੜਾ ਕਮਾਲ ਦਾ ਹੈ ਦੇਖੋ ਜੀ ਪਿਆਰ ਮੁਹੱਬਤ ਦਾ ਸਮਾਂ ਹਰ ਇੱਕ ਬੰਦੇ ਦੀ ਜ਼ਿੰਦਗੀ ਚ ਕਿਤੇ ਨਾ ਕਿਤੇ ਆ ਹੀ ਜਾਂਦਾ ਹੈ ਆ ਜਾਂਦਾ ਨਾ ਜੀ ਸਿਰ ਮਰਦੇ ਆ ਜਾਂਦਾ ਹੈ ਜਿਹੜੇ ਗੀਰਦਾ ਸੀ ਗੀਤ ਰਿਕਾਰਡ ਕਰਾਇਆ ਇਹ ਦੁੱਗਰੀ ਤੋਂ ਸਰਦਾਰ ਗਿਆਨ ਸਿੰਘ ਜੀ ਹੋਰੀ ਨੇ ਬਹੁਤ ਸਾਰਾ ਮਾਣ ਭੇਦਿਆ ਹੈ ਜਿਹੜੇ ਵੀਰਦਾਸ ਸਿੰਘ ਗੀਤ ਰਿਕਾਰਡ ਕਰਾਇਆ ਉਹਦਾ ਵੀ ਕਿਤੇ ਮਾੜਾ ਮੋਟਾ ਲੱਲਾ ਪੱਪਾ ਜਹਾਉਣਾ ਪਿੰਡ 'ਚ ਕਿਸੇ ਦੇ ਨਾਲ ਤੇ ਜਦੋਂ ਗੱਡੀ ਭਰ ਕੇ ਯੂਪੀ ਵੱਲ ਨੂੰ ਜਾਣ ਲੱਗਦਾ ਹੈ ਜਾਣ ਵੇਲੇ ਆਪਣੀ ਮਹਿਬੂਬਾ ਤੋਂ ਇੱਕ ਨਿਸ਼ਾਨਾ ਹੀ ਲੈ ਜਾਂਦਾ ਜੀ ਫਿਰ ਸਾਰਾ ਹੀ ਲੈ ਜਾਂਦੇ ਲੈ ਵੀ ਜਾਣੀ ਚਾਹੀਦੀ ਹੈ ਘਰੋਂ ਵਾਲੀ ਗੱਲ ਨਹੀਂ ਹਾਸਦੇ ਨੇ ਕਵੀਰ ਹਸਣ ਵਾਲੀ ਵੀ ਗੱਲ ਨੇ ਜੀ ਜੇ ਕਿਸੇ ਤੋਂ ਚੀਜ਼ ਲੈ ਲਈਏ ਸੰਭਾਲ ਕੇ ਵੀ ਰੱਖਣੀ ਚਾਹੀਦੀ ਹੈ ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ ਪਰ ਘਰੋਂ ਬਾਹਰ ਗਏ ਬੰਦੇ ਨੂੰ ਬੜੀਆਂ ਪ੍ਰੋਬਲਮਾਂ ਹੋ ਜਾਂਦੀਆਂ ਨੇ ਬੜੀਆਂ ਤਕਲੀਫਾਂ ਹੋ ਜਾਂਦੀਆਂ ਨੇ ਹਾਂ ਜੀ ਸਿਆਣੇ ਕਹਿੰਦੇ ਨੇ ਵੀ ਕੱਲੋਂ ਹੁੰਦਾ ਹੈ ਪ੍ਰਦੇਸ਼ ਹੁੰਦਾ ਹੈ ਬਾਹਰ ਗਏ ਬੰਦੇ ਨੂੰ ਡਿਫਿਕਲਟੀ ਤਾਂ ਆ ਹੀ ਜਾਂਦੀ ਹੈ ਨਾਲੇ ਮੇਰੇ ਨੌਜਵਾਨ ਵੀਰ ਪੁਲਿਸ ਵਾਲੇ دوست ਇਹ ਵੀ ਕਾਗਜ਼ੀ ਕੋਗੇ ਚੈੱਕ ਕਰਦੇ ਆਂ ਕਈ ਵਾਰੀ ਧਰਮ ਨਾਲ ਬੜਾ ਪੰਗਾ ਪਾਉਂਦੇ ਆ ਬੜਾ ਔਖਾ ਹੁੰਦਾ ਹੈ ਇਹੋ ਜੀ ਭੱਜਨੜ ਦੇ ਵਿੱਚੋਂ ਡਰਾਈਵਰ ਬੁੱਗੇ ਕਿਤੇ ਨਿਸ਼ਾਨੇ ਗਵਾਉਂਦਾ ਹੈ ਤੇ ਜਦੋਂ ਯੂਪੀ ਉਹ ਕਿੜਾ ਲਾ ਕੇ ਪਿੰਡ ਪਹੁੰਚਦਾ ਆ ਕੇ ਆਪਣੀ ਮਹਿਬੂਬਾ ਨਾਲ ਮਿਲਦਾ ਫਿਰ ਉਹਦੇ ਨਾਲ ਮਿੱਠਿਆ ਮਿੱਠੇ ਜੇ ਗੱਲਾਂ ਕਰਦਾ ਪਰ ਉਹੋਂ ਭੱਜ ਕੇ ਪੈ ਜਾਂਦੇ ਕਹਿੰਦੇ ਨਾੜ ਜਾ ਰੁੜ ਜਾਣਿਆ ਮੇਰੇ ਨਾਲ ਗੱਲ ਨਾ ਕਰੀ ਕਹਿੰਦੇ ਜਿਉ ਕਿ ਕੀ ਗੱਲ ਹੋ ਗਈ ਕਹਿੰਦੇ ਟਹ ਜਾਣਿਆ ਤੈਨੂੰ ਇੱਕ ਨਿੱਕੀ ਜਿਹੀ ਨਿਸ਼ਾਨੀ ਦਿੱਤੀ ਸੀ ਤੂੰ ਤਾਂ ਉਹ ਹੀ ਨਹੀਂ ਸੰਭਾਲ ਸਕਿਆ ਜ਼ਿੰਦਗੀ 'ਚ ਤੇਥੋਂ ਮੈਂ ਕੀ ਆਸ ਕਰੂੰ ਤੂੰ ਰੰਗ ਕੀ ਲਾਏਗਾ ਲੋ ਜੀ ਡਰਾਈਵਰ ਆਪਣੀ ਕੀ ਮਜਬੂਰੀ ਦੱਸਦਾ ਹੈ ਤੁਹਾਡਾ ਹੀ ਗੀਤ ਤੁਹਾਡੀ ਫਰਮਾਇਸ਼ ਤੁਹਾਡੇ ਚਾਰਨਾ ਚ ਤੁਹਾਡੀ ਜੋੜੀ ਬਹੁਤ ਮਿਹਰਬਾਨੇ ਬਿੱਟੂ ਸਾਉਂਡ ਥੈਂਕ ਯੂ ਮਿਹਰਬਾਨੇ ਬਹੁਤ ਬਹੁਤ ਸ਼ੁਕਰੀਆ ਲਵ ਯੂ ਛੋਟੇ ਵੀਰ ਐਤ ਕੀ ਦਾ ਪੈ ਗਿਆ ਪੁਪਲਨੀ ਕਿਹੜਾ ਐਤ ਕੀ ਦਾ ਪੈ ਗਿਆ ਪੁਪਲਨੀ ਕਿਹੜਾ ਐਤ ਕੀ ਦਾ ਪੈ ਗਿਆ ਪੁਪਲਨੀ ਫੋਟ ਤੇਰੀ ਨੁਰਕਾਨੇ ਰਗਾ ਨਾਲਨੀ ਯੁੱਪੀ ਬਾੜ ਰਤੇ ਨਾ ਕਲਾਈ ਖੜੈ ਸੀ ਕਿ ਬਾੜੇ ਤੇ ਨਾ ਕਲਾਈ ਖੜੈ ਸੀ ਕੁੱਤਾ ਜੇ ਹੱਬ ਬਹਿ ਗਿਆ ਸਣੇ ਕਾਗਜ ਗੱਡੀ ਦੇ ਫੋਟੋ ਤੇਰੀ ਨਿੰਦੂ ਜੱਸ ਪਾਈ ਲੈ ਗਿਆ ਸਣੇ ਕਾਗਜ ਗੱਡੀ ਦੇ ਫੋਟੋ ਤੇਰੀ ਜੋਰ ਨਾਲ ਫਿਰ ਜੋਰ ਨਾਲ ਮਾਰੋ ਤਾੜੀਆਂ ਦਾ ਰਹਿ ਨਹੀਂ ਸਵਾਦ ਆਉਂਦਾ ਥੈਂਕ ਯੂ ਸਣੇ ਕਾਗਜ ਗੱਡੀ ਦੇ ਫੋਟੋ ਤੇਰੀ ਮਾਮਾ ਜੱਸ ਪਾਈ ਲੈ ਗਿਆ ਮੇਰਾ ਅਜ਼ੀਜ਼ ਮੇਰਾ ਪੁੱਤ ਜਿਉਂਦੇ ਰੋ ਵਾਸਤੇ ਰੋ ਸੁਖਚੈਨ ਸਿੰਘ ਜੀ ਜੈਨਪੁਰ ਐਨੀ ਟਫ ਹੋ ਗਈ ਲਾਈਫ ਬਿਨਾ ਕੰਮ ਤੋਂ ਵਿਜੀ ਹੋ ਗਏ ਬੁਗਿਆ ਸਾਰੇ ਧਰਮਿਆਂ ਐਨੇ ਔਖੇ ਐ ਨਾ ਵੱਡੇ ਤੋਂ ਵੱਡੇ ਲੋਕ ਜਿਹਨੂੰ ਮਰਜੀ ਪੁੱਛ ਲੋ ਬੜੇ ਤੰਗ ਐ ਕਿਸੇ ਨੂੰ ਨਾ ਸੁੱਖ ਐ ਨਾ ਚੈਨ ਐ ਇਹ ਕੱਲਾ ਬੰਦਾ ਜਿਹਦਾ ਨਾ ਸੁੱਖ ਚੈਨ ਐ ਇਕੱਠਾ ਸੁੱਖ ਵੀ ਐ ਤੇ ਚੈਨ ਵੀ ਐ ਜੈਨਪੁਰ ਤੋਂ ਮੇਰਾ ਭਰਾ ਐ ਰਾਮੂ ਵਾਲਿਆ ਸਭ ਨਾਲ ਬੜਾ ਕੰਮ ਕੀਤਾ ਮਲਵੀ ਸਾਹਿਬ ਨਹੀਂ ਨਹੀਂ ਪੁੱਤ ਵਹਿ ਜਾ ਮੇਰਾ ਤੂੰ ਬਹੁਤ ਤੇਰੇ ਤੋਂ ਵੈਸੇ ਹੀ ਬਹੁਤ ਆਗੇ ਜਿਉਂਦਾ ਰਹਿ ਤੂੰ ਤਾਂ ਗੀਤ ਹੀ ਲਿਖ ਲਿਆ ਕਰ ਜਿਉਂਦੇ ਰਹਾਦੇ ਰ ਮਹਾਲਮੀ ਸਾਹਿਬ ਦੇ ਨਾਂ ਤੇ ਇੱਕ ਤਾੜੀ ਥੈਂਕ ਯੂ ਮਿਹਰਬਾਨੀਆਂ ਜੇ ਸਮਝੇਂਗੀ ਦੱਸਾਂ ਸਮਝੇਂਗੀ ਦੱਸਾਂ ਸਮਝੇਂਗੀ ਦੱਸਾਂ ਤੇ ਹਵਾਲ ਨਹੀਂ ਤੇੜੀ ਬੀਤ ਦੀ ਡਰਾਈਵਰਾਂ ਦੇ ਨਾਲ ਨਹੀਂ ਤੁਸੀਂ ਸਮਝ ਇਹ ਮਣਕੂ ਏ ਮਣਕੂ ਸੰਸਾਰ ਪ੍ਰਸਿੱਧ ਲੋਕ ਗਾਇਕ ਅਮਰ ਸਿੰਘ ਚਮਕੀਲਾ ਬੀਬਾ ਅਮਰਜੋਦਾ ਜਿੱਦਣ ਐਕਸੀਡੈਂਟ ਹੁੰਦਾ ਇਹ ਉਹਨਾਂ ਦੀ ਮੌਤ ਹੁੰਦੀ ਹੈ ਇਹ ਨਾਲ ਸੀ ਇਹ ਸਟੇਟ ਸੈਕਟਰੀ ਸੀ ਉਦੋਂ ਭੁੱਲ ਰਹੀ ਹੈ ਦੁਨੀਆ ਯਾਰ ਇਹਨਾਂ ਲੋਕਾਂ ਨੂੰ ਸੰਭਾਲੋ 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 ਯਾਰ ਸਭਿਆਚਾਰ ਜਾ ਰਿਹਾ ਹੈ ਥੈਂਕ ਯੂ ਮਿਹਰਬਾਨੀ ਆ ਜਾ ਬੋਤ ਓ ਉਥੇ ਨਾਣ ਨਾ ਓਮ ਕਾੜ ਗਏ ਜੇ ਹੁੰਦੇ ਉਥੇ ਮਾਣ ਨਾ ਨੇ ਹੋਰੀਆ ਡੋਹਾ ਕੇ ਬਹਿ ਗਿਆ ਸਣੇ ਕਾਗਜੇ ਗੱਡੀ ਦੇ ਫੋਟੋ ਤੇਰੀ ਨਹੀਂ ਮੌਲਾ ਜਾ ਸ਼ੁਕਾ ਹੀ ਲੈ ਗਿਆ ਤੇ ਕਾਗਜ ਗੱਡੀ ਤੇ ਫੋਟੋ ਤੇਰੀ ਸੋਣੀਏ ਸ਼ਪਾਈ ਲੈ ਗਿਆ ਕਿਸ ਜੁਮੇ ਕਿਸ ਜੁਮੇ ਮਲ ਫਤਨੀ ਖੜੇ ਡੀਟਿਓ ਲਗਾ ਕੇ ਜਦੋਂ ਕਾਤਨੀ ਬੈਠੇ ਸੋਚੀਏ ਖਤਾਨਾ ਵਿੱਚ ਸੋਹਣੇ ਸੋਚੀਏ ਖਤਾਨਾ ਵਿੱਚ ਸੋਹਣੇ ਨੇ ਕਿੰਨਾ ਪਦ ਤੱਤਾ ਰਹਿ ਗਿਆ ਹਸਣੇ ਕਾਗਜ ਗਦੀ ਦੇ ਫੋਟੋ ਤੇਰੀ ਤੇ ਤੇਰੀ ਸੰਸਪਾਈ ਨਾ ਰਹਿ ਗਿਆ ਕਿਦ ਦੀ ਦੀ ਨਿਸ਼ਾਨੀ ਤੈਨੂੰ ਪਿਆਰ ਦੀ ਬੁੜਾ ਜਿਹਾ ਜਪਾਈ ਨਾ ਰਹਿ ਗਿਆ ਸ਼ਮਾਈ ਲੈ ਗਿਆ ਓਏ ਤੁਸੀਂ ਜੀ ਨੇ ਜਾਨੀ ਤੈਨੂੰ ਪਿਆਰ ਤੋਂ ਢੋੜ ਕੇ ਸ਼ਮਾਈ ਲੈ ਗਿਆ ਤੁਮ ਜਿਓ ਹਜ਼ਾਰਾਂ ਸਾਲ ਸਾਲ ਕੇ ਦਿਨੋ 50000 ਮੈਂ ਹੋਰ ਨਹੀਂ ਗਾਉਂਗਾ ਬਹੁਤ ਕਲਾਕਾਰ ਬੈਠੇ ਸਰਮਣੇ ਬੇਟਾ ਬਹੁਤ ਮੈਨੂੰ ਮੇਰਾ ਦਿਲ ਘਟਦਾ ਹੈ ਹਾਂਜੀ ਕਿਕਰ ਰਾਤਾਂ ਛੋਟੀਆਂ ਤੇ ਸੱਜਣ ਬਥੇਰੇ ਫਿਰ ਬੰਦਾ ਕਿਦਾ ਕਿਦਾ ਮਾਨ ਰੱਖ ਲੈ ਫਰਮਾਇਸ਼ਾਂ ਇੰਨੀਆਂ ਕਮੈਂਟ ਬੇਟਾ ਕਮੈਂਟ ਜੀ ਲਹਿਰੇ ਤੋਂ ਸ਼ੋਕ ਮਸਤੀ ਜੀ ਮੈਂ ਕੀ ਕਰਾਂ ਜੀ ਮੈਂ ਕੀ ਕਰਾਂ ਮੈਂ ਸੁਰਮਣੀ ਬੰਦਾ ਦਾ ਚੰਗਾ ਪਰ ਪਿੱਛੇ ਨਾ 8 ਸਾਲ ਪਹਿਲਾਂ ਕਿਸੇ ਬੰਦੇ ਨੇ ਮੇਰਾ ਇੱਕ ਗੀਤ ਵਾਇਰਲ ਕਰਤਾ ਉਹਨੇ ਮੈਨੂੰ ਪੂਰੀ ਦੁਨੀਆ 'ਚ ਸ਼ਰੋਮਣੀ ਸ਼ਰਾਬੀ ਦਲ ਬਣਾਤਾ ਤੈਨੂੰ ਠੇਕੇ ਤੇ ਲਿਆਉਣਾ ਪੈਂਦਾ ਚਾਕੇ ਕਲਿੱਪ ਥੋਡੇ ਕੋਲ ਸਾਰਿਆਂ ਕੋਲ ਆਈ ਹੋਣੀ ਐ ਪੂਰੀ ਦੁਨੀਆ 'ਚ ਹਾਲਾਂਕਿ ਦੇਖੋ ਮੇਰੀ ਸੋਚ ਕੀ ਸੀ ਵੀ ਮੇਰੇ ਭੈਣ ਭਰਾਵਾਂ ਨੂੰ ਪਤਾ ਹੈ ਕਿ ਮੈਂ ਕਿੰਨਾ ਵਿਚਾਰ ਰੱਖਿਆ ਆਪਣੇ ਆਪ ਤੇ ਕਿੰਨਾ ਕੰਟਰੋਲ ਰੱਖਿਆ ਹੈ ਅੱਜ ਅੱਜ ਦੀ ਡੇਟ 'ਚ ਸਰਕਾਰਾਂ ਨੇ ਬੜਾ ਰੌਲਾ ਪਾਇਆ ਪੰਜਾਬ ਨਸ਼ੇ ਨੇ ਖੋ ਲਿਆ ਪੰਜਾਬ ਡੁੱਬ ਗਿਆ ਛੇਵਾਂ ਦਰਿਆ ਵਗ ਗਿਆ ਘਰ ਘਰ ਝਟਾਈ ਜਾਂਦੇ ਫਿਰ ਹੁਣ ਵਿੱਚ ਨਾ ਵੀਰ ਡਿਸਕ੍ਰੀਬ ਨਾ ਕਰ ਮੇਰਾ ਪੁੱਤ ਬਣ ਕੇ ਹਾਂਜੀ ਸਰਦਾਰ ਕਰਮਜੀਤ ਸਿੰਘ ਜੀ ਗਿੱਲ ਸਾਹਿਬ ਵਾਲਿਆਂ ਤੋਂ ਕਾਕਾ ਜੀ ਦੇ ਭਤੀਜਾ ਸਾਹਿਬ ਨੇ ਸਾਡੇ ਪੋਤਾ ਜੀ 500 ਰੁਪਏ ਵਾ ਇੱਕ ਵਾਰੀ ਜ਼ੋਰਦਾਰ ਤਾੜੀਆਂ ਹਾਂਜੀ ਵੀਰ ਜੀ ਥੈਂਕ ਯੂ ਮਿਹਰਬਾਨੀ ਬਹੁਤ ਬਹੁਤ ਸ਼ੁਕਰ ਹੈ ਮਿੰਟੂ ਫੋ ਕੋਟ ਗੰਘੂ ਰਾਏ ਤੋਂ ਮਿੰਟੂ ਫੌਜੀ ਪਹਿਲਾਂ ਵੀ ਕੋਈ ਮੇਰਾ ਭੈਣ ਭਰਾ ਨਹੀਂ ਜਿਹਨੇ ਮੇਰਾ ਮਾਣ ਨਹੀਂ ਕੀਤਾ ਤੁਸੀਂ ਕੈਮਰੇ 'ਚ ਕਹਿ ਦਿਓ ਮੈਂ ਨਾਂ ਲੈਣ ਲੱਗਿਆ ਪਰ ਬਹੁਤ ਟਾਈਮ ਲੱਗੂਗਾ ਮੈਂ ਮੇਰੇ ਭੈਣ ਭਰਾਵਾਂ ਦੇ ਕਹਿਣ ਦਾ ਗੀਤ ਕਹਿਣ ਲੱਗਿਆ ਨੇ ਮੈਂ ਵਰਨਾ ਸੱਚੀ ਨਹੀਂ ਸਿਕਾਉਣਾ ਹਾਂ ਹਾਂ ਜੇ ਮੈਂ ਗੱਲ ਕਰ ਰਿਹਾ ਸੀ ਵੀ ਅੱਜ ਕੱਲ ਬੜਾ ਨਸ਼ੇ ਦਾ ਬੁਗੇ ਰੌਲਾ ਪਾਇਆ ਸਰਕਾਰਾਂ ਨੇ ਘਰ ਘਰ ਜੇ ਢਾਈ ਜਾਂਦੇ ਬਹੁਤ ਕੁਝ ਮੈਂ ਇਹ ਗੱਲ 35 ਸਾਲ ਪਹਿਲਾਂ ਮੇਰੀ ਇੱਕ ਕੈਸਟ ਢਾਈ ਸੀ ਟੀ ਸੀਰੀ ਚ ਖੀਰ ਬਦਾਮਾਂ ਵਾਲੀ ਉਹਦੇ ਵਿੱਚ ਇਹ ਗੀਤ ਰਿਕਾਰਡ ਕਰਵਾਇਆ ਮੈਂ ਉਧਰ ਚੇਤਾਵਨੀ ਦਿੱਤੀ ਵੀ ਨਸ਼ਾ ਮਾੜੀ ਚੀਜ਼ ਐ ਦਾਰੂ ਬਹੁਤ ਮਾੜੀ ਚੀਜ਼ ਐ ਕਈ ਤਾਂ ਬੰਦੇ ਧਰਮ ਨਾਲ ਦਾਰੂ ਪੀ ਕੇ ਬੁਗਿਆ ਰੱਬ ਨੂੰ ਟੱਬੀ ਦੱਸਣ ਲੱਗ ਜਾਂਦੇ ਉਹਨਾਂ ਨੂੰ ਯਾਦ ਹੀ ਨਹੀਂ ਰਹਿੰਦਾ ਦਾਰੂ ਪੀ ਕੇ ਬੰਦਾ ਕਿੰਨਾ ਨੁਕਸਾਨ ਕਰਦਾ ਆਪਣੇ ਆਪ ਦਾ ਆਪਣੇ ਜੇਬ ਦਾ ਆਪਣੇ ਪੌਕਟ ਦਾ ਆਪਣੇ ਸਮਾਜ ਦਾ ਆਪਣੇ ਘਰ ਦਾ ਆਪਣੇ ਬਾਲ ਬੱਚਿਆਂ ਦਾ ਮੈਂ ਇਹ ਵਿਦ ਕੋਰੀਓਗ੍ਰਾਫ ਗਾਇਆ ਵੀ ਐਕਟਿੰਗ ਵੀ ਕੀਤੀ ਵੀ ਲੋਕਾਂ ਨੂੰ ਪਤਾ ਲੱਗ ਜੇ ਵੀ ਇਹ ਖਤਰਨਾਕ ਚੀਜ਼ ਹੈ ਨਸ਼ੇ ਤੋਂ ਬਚਣਾ ਚਾਹੀਦਾ ਚਲੋ ਮੈਂ ਬਹੁਤੀਆਂ ਗੱਲਾਂ ਨਾ ਕਰਦਾ ਸੁਣ ਫੇਰ ਗੱਲ ਕਹਿ ਰਿਹਾ ਕਿ ਜੇ ਤੁਹਾਡੇ ਚੋਂ ਮੇਰਾ ਗੀਤ ਵੇਖ ਕੇ ਜਾਂ ਸੁਣ ਕੇ ਇੱਕ ਬੰਦੇ ਨੇ ਵੀ दारू ਛੱਡਤੀ ਤਾਂ ਮੈਂ ਸਮਝੂਗਾ ਕਿ ਮੈਂ ਆਪਣੇ ਜੀਵਨ ਦੇ ਮਕਸਦ ਦੇ ਵਿੱਚ ਕਾਮਯਾਬ ਰਿਹਾ ਉਹੀ ਗੀਤ ਤੁਹਾਡੇ ਚਰਨਾਂ 'ਚ ਸ਼ਰਾਬੀ ਕਿਵੇਂ ਕਰਦੇ ਐ ਸੁਣਨ ਨਾਲੋਂ ਵੱਧ ਧਿਆਨ ਦੇਣਾ ਮੇਰੀ ਬੇਨਤੀ ਹੈ ਪੀਤੀ ਨਾ ਉਤਾਰ ਤੇਰਾ ਬੋਲ ਜਾਂਦਾ ਕਾਲ ਜੀ ਨੂੰ ਚੱਕਦਾ ਅਰਖੇ ਕਲੇਸ਼ ਮੇਰੀ ਪੀਤੀ ਨਾ ਉਤਾਰ ਤੇਰਾ ਬੋਲ ਜਾਂਦਾ ਕਾਲ ਜੀ ਨੂੰ ਚੱਕਦਾ ਉਹ ਗੱਲ ਸੁਣਨੀ ਮਜਾ ਜਣਾ ਅੱਕਾ ਟੁੱਕ ਹਟ ਅਕਰਾ ਘਰ ਆਉੜ ਜੱਟ ਦਾ ਨੀ ਗੱਲ ਸੁਣਨੀ ਮਜਾ ਜਣੇ ਰਾ ਘਰਵ ਮੋੜ ਜੱਟ ਦਾ ਆਦੀ ਕੱਲ ਸੁਣਨੀ ਮਜਾਦਣੇ ਕਲੇਸ਼ ਮੇਰੀ ਪੀਤੀ ਨਾ ਉਤਾਰ ਤੇਰਾ ਬੋਲ ਜਾਂ ਲੈ ਕਾਲਜੇ ਨੂੰ ਚੱਕਦਾ ਕਰਕੇ ਕਰਕੇ ਕਲੇਸ਼ ਮੇਰੀ ਪੀਤੀ ਨਾ ਉਤਾਰ ਤੇਰਾ ਬੋਲ ਜਾਂ ਲੈ ਕਾਲਜੇ ਨੂੰ ਚੱਕਦਾ ਉਹ ਗੱਲ ਸੁਣਨੀ ਮਜਾਜਣਾ ਅੱਕ ਤੁ ਕਾਲਾ ਘਰਾਵੂ ਮੂੜ ਜੱਟ ਦਾ ਨੀ ਗੱਲ ਸੁਣਨੀ ਮਜਾਜਣੇ ਬੀ ਬੰਦੇ ਸਾਰ ਦੇ ਤਰੂ ਵਾਲੇ ਕੀੜੇ ਖੋਡਾ ਟੱਡ ਵਿੱਚ ਮਾਰਦੇ ਤੈਨ ਯਾ ਯਾਵਨੋ ਜੇਰਾ ਬੀ ਬੰਦੇ ਸਾਰ ਦੇ ਤਰੂ ਵਾਲੇ ਕੀੜੇ ਟੋਡਾ ਟੱਡ ਵਿੱਚ ਮਾਰਦੇ ਪੈਂਦੇ ਆ ਵਿਚਾਰ ਸਭ ਹੋ ਕੇ ਮਜਬੂਰ ਜਾਣ ਬੁੱਝ ਕੇ ਕੋਈ ਨਹੀਂ ਕਰ ਪੱਟਦਾ ਪਿੰਦੇ ਆ ਬੀ ਦੇ ਚਾਰੇ ਸਭ ਹੋ ਕੇ ਮਜਬੂਰ ਜਾਣ ਬੁਝ ਕੇ ਕੋਈ ਨਹੀਂ ਕਰ ਪਟਦਾ ਗੱਲ ਸੁਣਨੀ ਮਜਾਜਣ ਹਕ ਕਾ ਨਾ ਸਰਬ ਇਧਰ ਬੋਲਦੀ ਏ ਤੇਰੀ ਹਾਰ ਸਾਰੇ ਜਗ ਦੀ ਚਿੱਟਲਾ ਕੇ ਦੁਨੀਆ ਰਗੀਨ ਜਹੀ ਲੱਗਦੀ ਓਹ ਕਹਿੰਦੀ ਉਹ ਤੋਂ ਬਦਲਣ ਹਾਰ ਸਾਰੇ ਜਗ ਦੀ ਚਿੱਟਲਾ ਕੇ ਦੁਨੀਆ ਰਗੀਨ ਜਹੀ ਲੱਗਦੀ ਨਫ ਨੂੰ ਕਥਾਨ ਸਾਬ ਖੁੱਲ ਜਾਂਦੇ ਜਦੋਂ ਈਲ ਟੁੱਟਦੀ ਜਣਾ ਕਪ ਵੇ ਡਟਦਾ ਉਫੇ ਨੁਕਸਾਨ ਸਾਬ ਪੁੱਲ ਜਾਂਦੇ ਜਦੋਂ ਸਿਲ ਟੁੱਟਦੀ ਜੜਾ ਕਪੋ ਵੀ ਡਟਦਾ ਈ ਗੱਲ ਸੁਣਨੀ ਮਜਾ ਜੜਾ ਕਰਨਾ ਘਰ ਆਵ ਮੂੜ ਜਾਂਦਾ ਬੱਟੀਆ ਸ਼ਰਾਬੀਆ ਬਾਹੂ ਡਟਦਾ ਬੱਟੀਆ ਸ਼ਰਾਬੀਆ ਬਾਹੂ ਡਟਦਾ ਬੱਟੀਆ ਸ਼ਰਾਬੀਆ ਤਾੜੀਆਂ ਕਾਇਦ ਕਰੋ ਤਾੜੀਆਂ ਕਾਇਦ ਕਰੋ ਤਾੜੀਆਂ ਕਾਇਦ ਕਰੋ ਹੁਣ ਕਿਹੜੇ ਸ਼ਬਦਾਂ ਨਾਲ ਥੋੜਾ ਮੈਂ ਧੰਨਵਾਦ ਕਰਾਂ ਤੁਮ ਜਿਉ ਹਜ਼ਾਰਾਂ ਸਾਲ ਸਾਲ ਕੇ ਦਿਨੋਂ 50000 ਲਵ ਯੂ ਯਾਰ ਲਵ ਯੂ ਯਾਰ